ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਸਾਰਿਆਂ ਨਾਲੋਂ ਪਹਿਲਾਂ ਲਾਈਕ ਜ਼ਰੂਰ ਕਰਿਓ, ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਬਹੁਤ ਟਾਈਮ ਦੀ ਝਾਕ ਦੇ ਵਿੱਚ ਸੀਗਾ ਵੀ ਜੈਪੁਰ, ਉਦੈਪੁਰ ਤੇ ਜੈਸਲਮੇਰ ਵਾਲਾ ਟੂਰ ਆਪਾਂ ਸਟਾਰਟ ਕਰੀਏ। ਜਨਵਰੀ ਫਰਵਰੀ ਆਪਣੀ ਸਾਰੀ ਵਿਆਹਾਂ ਚ ਲੰਘ ਗਈ, ਤੁਹਾਨੂੰ ਪਤਾ ਹੀ ਆ, ਇੰਸਟਾਗ੍ਰਾਮ ਫੇਸਬੁੱਕ ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇਗੇ। ਤੇ ਹੁਣ 28 ਦਾ ਨਗਰ ਕੀਰਤਨ ਆ ਪਿੰਡ ਤੇ 1-2 ਦੇ ਸਮਾਗਮ ਨੇ, ਉਹ ਤੋਂ ਬਾਅਦ ਵਿਹਲੇ ਆਂਗੇ 2 ਹਫ਼ਤੇ ਲਗਭਗ। ਉਹ 2 ਹਫ਼ਤਿਆਂ ਦੇ ਵਿੱਚ ਆਪਾਂ ਰਾਜਸਥਾਨ ਜਾਵਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਰੂਰ ਤੁਸੀਂ ਮੇਰੇ ਚੈਨਲ ਨਾਲ ਜੁੜਿਓ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਬਹੁਤ ਬੇਸਬਰੀ ਨਾਲ ਇੰਤਜ਼ਾਰ ਆ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਮਗਰਲੇ ਟਰੈਵਲ ਪਲਾਨਾਂ ਤੋਂ ਜੁੜੇ ਹੋਏ ਆਗੇ। ਡਲਹੌਜ਼ੀ ਵਾਲਾ ਟੂਰ ਹੋਇਆ, ਚਾਹੇ ਜੰਮੂ ਕਸ਼ਮੀਰ ਵਾਲਾ ਹੋਇਆ, ਸਾਰਿਆਂ ਨੇ ਬਹੁਤ ਵਧੀਆ ਸਪੋਰਟ ਕੀਤੀ ਸੀਗੀ। ਇਹ ਤੋਂ ਬਾਅਦ ਮੈਂ ਆਹ 2-3 ਮਹੀਨਿਆਂ ਦੇ ਵਿੱਚ ਮੈਂ ਮੇਲੇ ਵੀ ਕਾਫੀ ਅਟੈਂਡ ਕੀਤੇ ਸੀ। BFM ਮੇਲਾ ਧਨੌਲੇ ਵਾਲਾ, ਕਿਉਂ ਆਪਣੇ ਜਾਨਵਰ ਲੈ ਕੇ ਜਾਂਦੇ ਰਹੇ ਹੈਗੇ, ਆਪਦਾ ਝੋਟਾ ਤੇ ਝੋਟੀ। ਬਾਬੇ ਦੀ ਕਿਰਪਾ ਨਾਲ ਉਹ ਵੀ ਪੋਜੀਸ਼ਨਾਂ ਤੇ ਆਏ ਨੇਗੇ ਦੋਨੇ ਤਿੰਨੇ। ਤੇ ਅੱਜ ਖੇਤ ਸੀਗੇ, ਖੇਤ ਰਮਾ ਰਹੇ ਆਂਗੇ। ਕਣਕ ਨੂੰ ਲਗਭਗ ਚੌਥਾ ਪੰਜਵਾਂ ਪਾਣੀ ਹੈਗਾ। ਬਾਬੇ ਦੀ ਕਿਰਪਾ ਨਾਲ ਕਣਕ ਸੋਹਣੀ ਹੈ। ਜਿਹੋ ਜਿਹਾ ਆਪਣਾ ਝੋਨਾ ਥੋੜ੍ਹਾ ਜਿਹਾ ਘੱਟ ਹੋਇਆ ਸੀ, ਚਲੋ ਕੋਈ ਗੱਲ ਨਹੀਂ। ਬੋਰ ਖਰਾਬ ਹੋ ਗਈ ਸੀ। ਸਾਰੇ ਭਰਾਵਾਂ ਨੂੰ ਜਿਹੜੇ ਨੂੰ ਪਹਿਲਾਂ ਦੇ ਜੁੜੇ ਹੋਏ ਉਹਨਾਂ ਨੂੰ ਇਹ ਵੀ ਗੱਲ ਦਾ ਪਤਾ ਹੋਣਾ, ਜਾਣੂ ਹੋਣਗੇ ਸਾਰੇ। ਪਰ ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ। ਬਸ ਐਤਕੀ ਕਣਕ ਤੇ ਉਮੀਦ ਹੈ ਵੀ ਕਣਕ ਥੋੜ੍ਹੀ ਜਿਹੀ ਚੰਗੀ ਹੋ ਜੇ, 2 ਰੁਪਈਏ ਬਟਾ ਜੇ ਤੇ ਕਬੀਲਦਾਰੀ ਸੌਖੀ ਹੋ ਜਾਂਦੀ ਆ। ਬੇਨਤੀ ਹੈ ਵੀ ਸਾਰੇ ਭਰਾਵਾਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਜ਼ਰੂਰ ਕਰਿਓ। ਆਪਣੇ ਅੱਜ 9000 ਸਬਸਕ੍ਰਾਈਬਰ ਹੋ ਜਾਣਗੇ ਸਾਰੇ ਤੁਹਾਡੀ ਸਪੋਰਟ ਦੀ ਬਦੌਲਤ। ਡੇਲੀ ਲਾਈਵ ਵੀ ਆਉਣੇ ਹੁੰਦੇ ਆ, ਜ਼ਰੂਰ ਲਾਈਵ ਦੇ ਵਿੱਚ ਜ਼ਰੂਰ ਜੁੜਿਆ ਕਰੋ। ਆਉਣ ਸਾਰ ਲਾਈਕ ਜ਼ਰੂਰ ਕਰਿਆ ਕਰੋ ਲਾਈਵ ਨੂੰ। ਇਹ ਆਪਣਾ ਟੋਆ ਉਹੀ ਬੋਰਾਂ ਵਾਸਤੇ ਕਰੇ ਹੋਏ ਸੀਗੇ, ਉਦੋਂ ਦੇ ਫਿਰ ਭਰਨੋਂ ਜੇ ਘੋਲ ਕਰ ਗਏ। ਤੁਹਾਨੂੰ ਪਤਾ ਮਨ ਜਾ ਨਿਰਾਸ਼ ਹੋ ਜਾਂਦਾ ਜਦੋਂ ਫਿਰ ਇੰਨੀ ਮਿਹਨਤ ਨਾਲ, ਇੰਨੀ ਰੀਝ ਨਾਲ ਕੀਤੇ ਹੋਏ ਕੰਮ ਰਾਸ ਨਾ ਆਉਣ, ਫਿਰ ਮਨ ਜਾ ਐਵੇਂ ਭਰ ਜਾਂਦਾ, ਕੰਮ ਕਾਰ ਕਰਨ ਨੂੰ ਜੀ ਜਾ ਨਹੀਂ ਕਰਦਾ। ਫਿਰ ਉਦੋਂ ਦਾ ਹੀ ਛੱਡਿਆ ਪਿਆ ਇਹ, ਇਹਦੇ ਵਿੱਚ ਦੀ ਰਮਾ ਲਈਦਾ ਹੈਗਾ। ਮੂਹਰੇ ਖਾਲ ਹੈਗਾ, ਐਤਕੀ ਬਸ ਚਕਾ ਦੇਣਾ ਹੈਗਾ ਇਹ ਸਾਰਾ। ਇੱਥੋਂ ਜਿਹੜੇ ਪੈਪ ਦੱਬੇ ਹੋਏ ਨੇ, ਉਹ ਪੈਪ ਆਉਂਦਾ ਇੱਥੋਂ ਦੀਆਂ ਦੱਬਿਆ ਹੋਇਆ, ਇੱਥੇ ਲੀਕ ਹੈਗਾ ਇਹ, ਤੇ ਇੱਥੋਂ ਪਾਣੀ ਨਿਕਲਦਾ ਆ। ਫਾਦਰ ਸਾਹਿਬ ਹੋਣਾਂ ਨੇ ਸਾਰਾ ਗੁੱਡਤਾ ਅੱਜ, ਕਿਉਂ ਨਾਲ ਮੋਟਰ ਛੱਡੀ ਹੋਈ ਸੀ, ਫਿਰ ਹੋਰ ਕੰਮ ਨਹੀਂ ਸੀਗਾ, ਨਾਲ ਦੀ ਨਾਲ ਗੁੱਡੀ ਜਾਂਦੇ ਨੇਗੇ। ਇਹ ਆਪਣਾ ਕੋਠਾ ਆ ਗਿਆ। ਆਹ ਜਿਹੜੀ ਵੱਡੀ ਪਾਈਪ ਲਾਈਨ ਦੱਬੀ ਹੋਈ ਹੈਗੀ, ਇਹ ਆਪਣੇ ਗਾਹਾਂ ਨੇ 4 ਕਿੱਲੇ। ਇਹ ਆਹ ਜਿਹੜੀ ਡੇਕ ਖੜੀ ਹੈਗੀ ਨਾ ਆਪਣੀ, ਆਹ ਜਿਹਦੇ ਹੁਣ ਫੋਕਸ ਹੈਗਾ ਆਹ, ਇਹ ਉੱਥੇ ਆਪਣੇ ਵਾਹਨ 'ਚ ਹੀ ਹੈਗੀ। ਤੇ ਇਹ ਆਪਣੇ ਵਾਹਣ 'ਚ ਉੱਥੇ ਹੀ ਜਾਂਦੀ ਹੈਗੀ ਇਹ ਪਾਈਪਲਾਈਨ 4 ਕਿੱਲਿਆਂ ਦੇ ਵਿੱਚ। ਹੁਣ ਉਧਰੋਂ ਤਾਂ ਬੰਦ ਕਰਿਆ ਹੋਇਆ, ਇੱਧਰਲੀ ਛੱਡੀ ਹੋਈ ਹੈਗੀ। ਮੈਨੂੰ ਐਂ ਲੱਗਦਾ ਉਧਰਲੀ ਮੋਟਰ ਉਹਨਾਂ ਵਾਲੀ ਸਾਡੇ ਸੱਕਿਆਂ ਵਾਲਿਆਂ ਦੀ ਉਧਰ ਨਾ ਛੱਡੀ ਹੋਵੇ। ਉਹ ਵਾਹਣ 'ਚ ਫਾਦਰ ਸਾਹਿਬ ਹੋਣੀ ਗੇੜਾ ਮਾਰਨ ਗਏ ਉਧਰ, ਉਹ ਜਾਂਦੇ ਹੈਗੇ ਤੁਰੇ।
ਇਹ ਆਪਣਾ ਕੋਠਾ ਗਾ, ਛੋਟਾ ਜਿਹਾ, ਛੋਟਾ ਜਿਹਾ ਬਣਾਇਆ ਸੀਗਾ। ਅਲਮਾਰੀ ਲਾਤੀ ਨਾਲ, ਦੂਜੀਆਂ ਟਾਈਲਾਂ ਪਲੇਟਾਂ ਜਿਹੀਆਂ ਪਾਈਆਂ ਸੀ, ਸਲੇਟਾਂ ਜਿਹੀਆਂ ਇੱਕ ਗਾਡਰ ਤੇ। ਪਹਿਲਾਂ ਝਾਕ ਸੀ ਵੀ ਇੱਧਰਲੀ ਸਾਈਡ ਸਲੇਟਾਂ ਪਾ ਦਿੰਦੇ ਆ ਦੋ ਥੰਮਲੇ ਲਾ ਕੇ ਨਾ, ਇੱਕ ਉਹ ਉੱਥੇ ਥੰਮਲਾ ਲਾ ਕੇ ਤੇ ਇੱਕ ਉੱਧਰ ਸਲੇਟਾਂ ਪਾ ਦਾਂਗੇ, ਇੱਧਰ ਬਾਹਰੇ ਚੌਂਤਰਾ ਬਣਾ ਲਾਂਗੇ। ਪਰ ਉਦੋਂ ਫਿਰ ਬੋਰ ਜਿਹੇ ਵਾਲੇ ਕੰਮ ਹੀ ਖਰਾਬ ਹੋ ਗਏ, ਫਿਰ ਦਿਲ ਜਿਹਾ ਟੁੱਟ ਜਾਂਦਾ। ਫਿਰ ਆਖਿਆ ਛੱਡ ਯਾਰ, ਐਵੇਂ 7-8 ਲੱਖ ਥੱਲੇ ਪਹਿਲਾਂ ਆ ਗਏ, ਵੀ ਹੁਣ ਕਾਹਨੂੰ ਬਾਹਲਾ ਖਰਚਾ ਕਰੀ ਜਾਣਾ ਹੈਗਾ। ਤਾਂ ਕਰਕੇ ਫਿਰ ਉਹ ਪਲਾਨਾਂ ਜਿਹੀਆਂ ਤੇ ਮਿੱਟੀ ਜਿਹੀ ਪਾਤੀ ਸੀ। ਹੁਣ ਦੇਖਦੇ ਹਾਂ ਬਾਬੇ ਦੀ ਕਿਰਪਾ ਨਾਲ ਕੀ ਬਣਦਾ, ਕਣਕ ਬੜੀ ਸੋਹਣੀ ਹੋ ਜੇ ਤਾਂ ਵਧੀਆ, ਉਮੀਦ ਹੈਗੀ। ਬਾਕੀ ਟੂਰਾਂ ਟਾਰਾਂ ਤੇ ਆਪਾਂ ਨੇ ਨਿਕਲਣਾ ਸਟਾਰਟ ਕਰ ਦੇਣਾ ਹੈਗਾ। ਦੇਖਦੇ ਆਂਗੇ, ਰੱਬ ਸੁੱਖ ਰੱਖੇ। ਤੁਹਾਡੀ ਸਪੋਰਟ ਜ਼ਰੂਰ ਚਾਹੀਦੀ ਆ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਤੁਹਾਡੇ ਯਾਰਾਂ ਬੇਲੀਆਂ ਤੋਂ ਇੱਕ ਇੱਕ ਵਾਰੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਾਇਓ। ਅੱਜ ਮੈਂ ਨਹਾਤਾ ਨਹੀਂ ਹੈਗਾ, ਬਹੁਤ ਔਡ ਜਿਹਾ ਲੱਗੀ ਜਾਂਦਾ ਮੈਂ।